ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੇ ਦੋ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੀਰ ਸਿੰਘ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ ਵੀਰੇ।
ਤੇ ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਸੀ, ਕੀ ਰਿਸਪੌਂਸ ਰਿਹਾ?
ਵਧੀਆ ਵਿਕਿਆ ਵੀਰੇ ਪਸ਼ੂ।
ਠੀਕ ਆ ਜੀ। ਅੱਜ ਦੋ ਐਨੀਮਲ ਸੇਲ ਆ, ਇੱਕ ਨੰਬਰ ਦੀ ਕੀ ਡਿਟੇਲ ਆ ਜੀ?
ਇਹ ਵੀਰੇ 7 ਕਿਲੋ ਦੁੱਧ ਹੈ ਇਹਦੇ ਥੱਲੇ।
ਹਾਂਜੀ।
ਦੋਨੇ ਟਾਈਮ ਪਹਾੜੇ ਤੇ ਮਿਲਦੀ ਆ। ਤੇ 1.75 ਮਹੀਨੇ ਦੀ ਗੱਭਣ ਦੱਸਿਆ ਬੰਦਿਆਂ ਨੇ ਆਪਾਂ ਨੂੰ, ਵੀ ਬਣੀ ਵੀ ਆ।
ਠੀਕ ਆ ਜੀ। ਠੀਕ ਠੀਕ ਆ ਜੀ।
ਆਪਾਂ ਖਾਲੀ ਮੰਨ ਕੇ ਲਈਏ, ਖਾਲੀ ਮੰਨ ਕੇ ਦੇਣੀ ਆ।
ਠੀਕ ਆ। ਬੱਚਾ ਜੀ ਮਗਰ?
ਬੱਚਾ ਹੈ ਨਹੀਂ ਵੀਰੇ ਇਹਦੇ।
ਠੀਕ ਹੈ। ਇੱਕ 7 ਕਿਲੋ ਦੁੱਧ ਆ ਜੀ?
ਹਾਂ ਵੀਰੇ, 7।
ਠੰਡੀ ਸੀਲ ਆ ਜੀ ਪੂਰੀ?
ਜਮਾ ਠੰਡੀ ਸੀ ਨਾ।
ਠੰਡੀ ਸੀਲ ਪੂਰੀ ਆ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ। ਮੂੰਹ ਮੱਥਾ ਚੈੱਕ ਕਰ ਲਓ, ਸੋਹਣਾ ਮੂੰਹ ਮੱਥਾ ਤੋੜ ਕੇ ਦਿਖਾ ਦਿਓ ਜੀ। 7 ਕਿਲੋ ਬਾਈ ਕਹਿੰਦਾ ਦੁੱਧ ਆ ਤੇ ਦੋਨੇ ਟਾਈਮ ਚਾੜ ਤੇ ਮਿਲਦੀ ਆ ਜੀ। ਬੱਚਾ ਐਕਸਪਾਇਰੀ ਹੋਇਆ ਵਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੇ ਕਨੈਕਟ ਕਰਨਾ ਕਰ ਸਕਦਾ ਜੀ। ਬਾਈ ਕਹਿੰਦਾ ਠੰਡੀ ਸੀਲ ਪੂਰੀ ਆ ਜੀ। ਲਿਆਓ ਜੀ ਵਾਪਸ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਮਿੱਠੀ ਵਾਲਾ ਥਣ। ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ। ਕੈਮਰੇ ਤੋਂ ਡਰ ਜਾਂਦਾ ਜੀ ਥੋੜਾ ਜਿਹਾ ਪਸ਼ੂ। ਕੀ ਮੁੱਲ ਹੈ ਜੀ ਇਹਦਾ?
35,000 ਦੀ ਦੇ ਦਿਆਂਗੇ ਵੀਰੇ।
ਠੀਕ, ਮਾਨਤਾਨ ਹੋ ਜਾਊਗਾ ਜੀ?
ਹਾਂਜੀ ਵੀਰੇ, ਕਰ ਦਿਆਂਗੇ।
35,000 ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਜ਼ਰੂਰ ਕਰਨਗੇ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ 3 ਕੁ ਮਹੀਨਿਆਂ ਦੀ ਸੂਈ ਵੀ ਆ।
ਠੀਕ ਆ ਜੀ।
ਇਹ ਵੀ ਮਹੀਨੇ ਕੁ ਦੀ ਬਣੀ ਦੱਸਿਆ ਬੰਦਿਆਂ ਨੇ।
ਠੀਕ ਆ ਜੀ।
ਅੱਜ ਹੀ ਲਈ ਆ ਪਿੰਡੋਂ ਇਹ ਮੈਂਹ।
ਠੀਕ ਆ। ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ। ਮਗਰ ਬੱਚਾ ਜੀ ਕੀ ਕੱਟਾ?
ਕੱਟਾ ਵੀਰੇ।
ਮਗਰ ਕੱਟਾ ਜੀ। 3 ਮਹੀਨੇ ਹੋ ਗਏ ਸੂਈ ਨੂੰ। ਤੋੜ ਕੇ ਦਿਖਾ ਦਿਓ। ਦੁੱਧ ਕਿੰਨਾ ਜੀ?
ਦੁੱਧ ਵੀਰੇ ਉਹਨਾਂ ਨੇ ਤਾਂ 8 ਕਿਲੋ ਦੱਸਿਆ, ਆਪਾਂ 7 7.5 ਮੰਨ ਕੇ ਲਈ ਆ।
ਠੀਕ ਆ।
ਉਹ ਤਾਂ ਕਹਿੰਦੇ 8 ਕਿਲੋ ਤੋਂ ਬਾਹਰ।
7 ਕਿਲੋ ਦੀ ਗਾਰੰਟੀ ਦਿੰਦੇ ਬਾਈ ਕਹਿੰਦਾ 7 ਕਿਲੋ, ਪਰ ਮਾਲਕਾਂ ਦੇ ਦੱਸਣ ਅਨੁਸਾਰ 8 ਕਿਲੋ ਦੁੱਧ ਆ। ਬਾਈ ਕਹਿੰਦਾ ਆਪਾਂ 7 ਕਿਲੋ ਦੀ ਗਾਰੰਟੀ ਲੈਂਦੇ ਆ। ਹਵਾਨੇ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਹਵਾਨਾ। ਲੈ ਆਓ ਜੀ ਵਾਪਸ।
ਬਹੁਤ ਨਿੱਗਰ ਮੈਂਹ ਆ।
ਠੰਡੀ ਸੀਲ ਆ ਜੀ ਪੂਰੀ?
ਪੂਰੀ ਠੰਡੀ ਸੀਲ ਆ ਵੀਰੇ, ਬੱਚੇ ਤੇ ਮਿਲਦੀ।
ਪੂਰੀ ਠੰਡੀ ਸੀਲ ਆ, ਬੱਚੇ ਤੇ ਮਿਲਦੀ ਆ। ਦੋਨੇ ਟਾਈਮ ਜੀ 8 ਕਿਲੋ ਆ, 7 ਕਿਲੋ ਦੁੱਧ ਆ ਜੀ। ਬਹੁਤ ਸੋਹਣਾ ਮੁੱਠੀ ਵਾਲਾ ਥਣ। ਹਵਾਨੇ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਆ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ। ਮੂੰਹ ਮੱਥਾ ਚੈੱਕ ਕਰ ਲਓ, ਸੋਹਣਾ ਮੂੰਹ ਮੱਥਾ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਮੁੱਲ 63,000 ਰੁਪਈਆ ਵੀਰੇ।
ਠੀਕ, ਮਾਨਤਾਨ ਹੋ ਜਾਊਗਾ ਜੀ?
ਕਰ ਦਿਆਂਗੇ ਵੀਰੇ।
ਮੁੱਲ ਬਾਈ 63,000 ਰੁਪਇਆ ਕਰਦੇ ਆ, ਬਾਕੀ ਜਿਹੜੇ ਬਾਈ ਵੱਲੋਂ ਪ੍ਰਾਈਸ ਕੀਤੇ ਗਏ ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕਰਨਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਧੰਨਵਾਦ।